ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ ਬਹੁਤ ਬਹੁਤ welcome ਹੈ ਜੀ। ਅੱਜ ਦੀ ਵੀਡੀਓ ਲੈ ਕੇ ਫੇਰ ਤੁਹਾਡੇ ਨਾਲ ਹਾਜ਼ਰ ਹੋਏ ਹਾਂ। ਦੋ ਮੱਝਾਂ
ਇੱਧਰ ਆ ਓਏ, ਆਓ ਮਮਾ, ਆਈ ਮਮਾ ਇੱਧਰ, ਮਮਾ ਨਹੀਂ ਆਂਦੀ, ਆਈ ਮਮਾ।
ਤੇ ਇੱਕ ਗਾਂ। ਆਹ ਮੱਝ ਸੂਈ ਸਵਾਈ ਆ ਤੇ ਉਹ ਮੱਝ ਗੱਭਣ, ਤੇ ਆਹ ਗਾਂ ਵੀ ਗੱਭਣ ਵਿਖਾਵਾਂਗੇ ਤੁਹਾਨੂੰ।
ਅੱਟ ਨਾ ਬਤੋਏ ਇਹ ਜਾਣੀ ਤੇ ਜਾ।
ਬਾਕੀ ਪੁੱਛਦੇ ਹਾਂ ਵੀਰ ਜੀ ਉਹਨਾਂ ਨੂੰ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੀ?
ਠੀਕ ਠਾਕ, ਵਧੀਆ, ਕਿਰਪਾ ਜੀ।
ਚਲੋ ਕਿਰਪਾ ਚਾਹੀਦੀ ਜੀ।
ਹੋਰ ਸੁਣਾਓ, ਠੀਕ ਠਾਕ ਸਭ?
ਹਾਂਜੀ, ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ।
ਤੇ
ਬਾਕੀ ਹੋਰ ਸਭ Pala Dairy Farm ਵੇਖਣ ਵਾਲੇ ਵੀਰਾਂ ਭਰਾਵਾਂ ਸਭ ਬਹੁਤ ਬਹੁਤ ਧੰਨਵਾਦ ਜੀ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ। ਹਾਂਜੀ।
ਬਾਕੀ ਚਲੋ ਵੀਡੀਓ ਅੱਜ ਆਪਣੀ ਚੱਲਣ ਦੀ, ਅੱਜ ਅੱਜ ਦੀ ਡੇਟ ਦੇ ਵਿੱਚ ਹੀ ਇਹ ਮੇਰੇ ਕੋਲ ਪੈਜ ਨਹੀਂ ਚੜ੍ਹ ਜਾਣੀ ਆ।
ਹਾਂਜੀ। ਹਾਂਜੀ।
ਅੱਜ ਵੀ ਸਵੇਰ ਦਾ ਮਾਲ ਚਲੋ ਜਾਣ ਡਿਆ ਵਾ, ਕੰਮ ਚੱਲਣ ਡਿਆ, ਬੜੀ ਸੋਹਣੀ ਕਿਰਪਾ ਮਾਲਕ ਦੀ।
ਹਾਂਜੀ।
ਉਹ ਗੇਟ ਕੌਣ ਖੋਲ੍ਹਦਾ? ਬਾਕੀ ਇਹ ਆ ਵੀ ਚਲੋ ਕੰਮ ਸਾਫ ਸੁਥਰਾ ਕਰੀਏ ਤੇ ਚੱਲਦਾ ਕੰਮ ਲੰਮਾ ਚਿਰ।
ਹਾਂ ਹਾਂਜੀ ਹਾਂਜੀ।
ਜੇ ਮਾੜਾ ਕਰਾਂਗੇ ਤੇ ਮੁੜ ਕੇ ਕਹਿੰਦੇ ਪੁੱਛਣਾ ਹੀ ਨਹੀਂ ਹੈ।
ਹਾਂਜੀ।
ਮੁੜ ਕੇ ਜੋ ਜੇ ਮਾੜਾ ਕਰਾਂਗੇ ਤੇ ਮੁੜ ਕੇ ਜੋ ਮੂੰਹ ਚੁੱਕ ਕੇ ਗੇਟ ਵੱਲ ਵੇਖਣਾ ਕਦੋਂ ਕੋਈ ਆਵੇ, ਤੇ ਜੇ ਚੰਗਾ ਕਰਾਂਗੇ ਤੇ
ਹਾਂਜੀ। ਸਦਾ ਹੀ ਚੱਲੂ।
ਸਦਾ ਹੀ ਚੱਲੂਗਾ।
ਹਾਂਜੀ।
ਬਾਕੀ ਬਹੁਤ ਬਹੁਤ ਧੰਨਵਾਦ ਵੀਰਾਂ ਭਰਾਵਾਂ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਆ, ਸ਼ੇਅਰ ਕਰਦੇ ਆ, ਕਮੈਂਟ ਸੋਹਣੇ ਸੋਹਣੇ ਕਰਦੇ ਆ।
ਹਾਂਜੀ।
ਚਲੋ ਬਾਕੀ ਜੇ ਚੰਗੇ ਦੀ ਗੱਲ ਕਰੀਏ ਬੰਦੀ ਤੇ ਚੰਗਾ ਤੇ ਕਦੀ ਕਿਸੇ ਨੇ ਕਿਸੇ ਨੂੰ ਵੀ ਨਹੀਂ ਆਖਿਆ।
ਹਾਂਜੀ।
ਐਡੀਆਂ ਐਡੀਆਂ ਸਰਕਾਰਾਂ ਵੇਖੋ, ਬ- ਬਾਦਲ ਹੋਣੀ ਭਾਵੇਂ ਲੋਕਾਂ ਨੂੰ ਕਣਕਾਂ ਵੰਡਦੇ ਰਹੇ, ਦੂਜੀਆਂ ਸਰਕਾਰਾਂ ਤੀਜੀਆਂ ਆਈਆਂ, ਚੰਗਾ ਨਹੀਂ ਕਿਸੇ ਨੂੰ ਕੋਈ ਕਹਿੰਦਾ।
ਹੂੰ।
ਤੇ ਬਾਕੀ ਕੰਮ ਹੀ ਚੰਗੇ ਕਰਾਂਗੇ ਤੇ ਕੋਈ ਆਖੂਗਾ।
ਹਾਂਜੀ ਹਾਂਜੀ। ਤੇ ਦੱਸੀਏ ਫਿਰ ਆਪਾਂ।
ਤੇ ਬਾਕੀ ਕਰੀਏ ਕੰਮ ਚਾਲੂ ਹੁਣ ਜਿੰਨੇ ਕੁ ਜੋਗੇ ਹੀ ਹੈਗੇ ਆ।
ਹਾਂਜੀ ਹਾਂਜੀ।
ਆਹ ਵੇਖੋ ਹੈਂ, ਨਹੀਂ ਕੋਈ ਗੱਲ ਨਹੀਂ। ਆਜ ਮੈਂ ਸੂ ਕੇ ਜੇ ਹੁਟੀ ਜੇਰ ਜੂਰ ਪੈ ਗਈ ਆ।
ਠੀਕ ਹੈ ਜੀ।
ਆ ਚਵਾ ਬਦਮਾਸ਼ ਕਿਦਾਂ ਦਾ, ਮੈਂ ਤਾਂ ਕਹਿੰਦਾ ਇੱਕ ਨੰਬਰ ਦਾ ਆ ਵੇ। ਮੈਂ ਤੇ ਐ ਗੰਨਿਆਂ ਵਰਗੇ ਥਣ, ਕੱਲਾ ਕੱਲਾ ਥਣ ਦੇ ਇਧਰ ਹੀ ਚਵਾ ਕੇ ਮੈਂ ਨਾ ਨੀਂਦਾਂ ਆਉਂਦੀਆਂ ਮੈਂ ਚਾਹੁੰਦਾ ਕਿ ਆਵੇ ਗੱਲਾਂ ਹੀ ਗਾਂ ਦੀਆਂ ਵੇ, ਕਿਤੇ ਭੂਰ ਨਹੀਂ ਕੋਈ ਛੱਟਾਂ ਦੀ।
ਹਾਂਜੀ। ਵਾਹ ਜੀ ਵਾਹ, ਕਮਾਲ ਦਾ ਜੀ। ਠੀਕ ਹੈ ਜੀ, ਠੀਕ ਹੈ ਜੀ। ਤੇ ਜੇ ਜੂ ਖਲੋਤੀ ਜੋ ਵੀਰ ਜੀ।
ਦੁੱਧ ਮਈ ਜੇਰ ਜੂਰ ਐ ਬਿਲਕੁਲ ਪੈ ਗਈ ਆ।
ਠੀਕ ਹੈ ਜੀ।
ਦੁੱਧ ਮੈਂ ਕੋ ਦਸਾਂ ਦਸ ਬਹੁਤਾ ਨਹੀਂ ਕਹਿੰਦੇ, ਗੱਪ ਨਹੀਂ ਮਾਰਦੇ ਵੀ ਹੁਣ ਸੂਈ ਆ ਤੇ ਪੰਦਰਾਂ ਕਿਲੋ ਕਹਿੰਦੇ ਚੱਡਾ ਵੇਖ ਕੇ, ਦਸ ਕਿਲੋ ਠੰਡਾ ਕਰਕੇ ਦਊ ਪਾਣੀ ਵਰਗਾ।
ਹਾਂਜੀ। ਹਾਂਜੀ। ਠੀਕ ਆ।
ਸਾਰਾ ਸਿਆਲ ਦੁੱਧ ਦਊਗੀ। ਜੇ ਕੋਈ ਖਾਲੀਆਂ ਬੋਰੀਆਂ ਦੋ ਚਾਰ ਦਊਗਾ ਤੇ ਜਿੰਨੇ ਸਵੇ ਮਰਜ਼ੀ ਚੋਲੇ, ਜੇ ਨਾ ਜਾਰੂਗਾ ਤੇ ਜਿੱਦਣ ਪਾਇਆ ਦੁੱਧ ਆ ਜੂਗੀ ਪੈਂਤੀ ਹਜ਼ਾਰ ਦੀ ਫੇਰ ਇਹ, ਜਿੰਨੇ ਮਰਜ਼ੀ ਦੇ ਦੇ।
ਹਾਂਜੀ।
ਤੇ ਜਾਇਜ਼ ਕੀਮਤ ਕਰਦੀ ਆ, ਬਾਕੀ ਖੋਲ ਕੇ ਤੁਹਾਨੂੰ ਖਾਲਦੇ ਆ।
ਠੀਕ ਹੈ। ਤੇ ਵੀਰ ਜੀ ਕਿੰਨਵਾਂ ਸੂਆ, ਦੂਜਾ ਆ ਗਿਆ?
ਸੂਆ ਤੀਜਾ ਨਹੀਂ, ਤੀਜਾ ਤੀਜਾ ਜੀ।
ਤੀਜਾ, ਠੀਕ ਹੈ।
ਉਹਦਾ ਲਿੱਸੀ ਥੋੜੀ ਜਿਹੀ ਬੰਦਿਆਂ ਨੂੰ ਸਾਂਭੀ ਨਹੀਂ ਗਈ, ਵੇਖਣ ਨੂੰ ਦੂਜਾ ਹੀ ਆਪਦੀ ਕੱਟੀ ਮਗਰਾਂ ਉਹ ਰੱਸਾ ਨਹੀਂ ਪਾਇਆ ਤੁਰੀ ਫਿਰਨੀ ਚੁੰਗਣ ਦੀ ਨਹੀਂ ਆਰੇ ਲਵੇ, ਕੋਈ ਗੱਲ ਨਹੀਂ, ਕਰਮਾਂ ਵਾਲੀ ਐਨ ਤੋਂ ਆਦੀ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ, ਐਂ ਕਰ ਦੋ ਸ਼ਾਮੀ।
ਮਾਲਕ ਹੁਣ ਬੈਠੇ ਆ।
ਬਾਕੀ ਆਹ ਬਹੁਤ ਸੋਹਣੀ ਆ ਤੇ ਸੂਸ ਆ ਪਈ ਜੇਰ ਵੀ ਸੁੱਟਦੀ ਆ।
ਹਾਂਜੀ।
ਤੇ ਆਪਣਾ ਇੱਥੇ ਸਾਡੇ ਤੇ ਬੋਲਾ ਬੋਲਾ ਕੋਈ ਪੀਂਦਾ ਨਹੀਂ, ਨਾ ਹੀ ਸਾਡੇ ਡੀਜ਼ਲ ਦਾ। ਇੱਥੇ ਸਾਡੇ ਪਿੰਡ ਦੇ ਤੋਂ ਦੋ ਕਿਲੋ ਲੈ ਗਏ ਚੋਕੇ ਚੋਕੇ ਦੇ ਤਾਂ ਨਾਲ ਕੱਟੀ ਕੁੱਟੀ ਝੰਗਾ ਦੀ ਦੋ ਕਿਲੋ ਚਾਹ, ਬਹੁਤਾ ਨਹੀਂ ਚੋਇਆ ਤੈਨੂੰ ਆਖੀਏ।
ਠੀਕ ਹੈ ਜੀ।
ਬਾਕੀ ਹੁਣ ਸ਼ਾਮਾਂ ਨੂੰ ਕਰਾਂਗੇ ਕੋਨਾ ਕੋਲ।
ਤੇ ਵੀਰ ਜੀ ਦੰਦ ਦੁੰਦ ਕਾਇਮ ਜੋ?
ਦੰਦ ਦੇ ਘਵਾੜੇ ਵਰਗੇ, ਭਾਵੇਂ ਗਾੜੀ ਮੈਂ ਬਦਾਮ ਪਾ ਦੇ, ਸੁੱਕੇ ਗੰਨੇ ਵਰਗੇ ਹੋਊਗੀ।
ਠੀਕ ਹੈ, ਠੀਕ ਹੈ।
ਤੇ ਦੁੱਧ ਦਸ ਕਿਲੋ ਕੱਢੂਗੀ ਐ ਅੱਖਾਂ ਮੀਟ ਕੇ।
ਠੀਕ ਹੈ ਜੀ।
ਥਣ ਬਾਕੀ ਵੇਖੋ ਕਿਦਾਂ ਐ ਕੱਲਾ ਕੱਲਾ ਥਣ ਆ।
ਹਾਂਜੀ।
ਤੇ ਰੇਟ ਵੀ ਜੀ ਇਹ ਨਹੀਂ ਵੀ ਹੁਣ ਸੂਈ ਆ, ਚੱਡਾ ਜਿਹੜਾ ਬਣਿਆ ਟਾਵਰ ਬਣਿਆ ਤੇ ਕਿਸੇ ਨੂੰ ਠੱਗ ਲਈਏ, ਉਹ ਨਹੀਂ ਗੱਲ ਕਰਨੀ।
ਤੇ ਦੱਸ ਦਿਓ ਫਿਰ ਰੇਟ। ਹਾਂ ਹਾਂਜੀ।
ਰੇਟ ਜੋ ਇਹਦਾ ਪਹਿਲਾਂ ਸੀ ਤੇ ਜੋ ਹੋਣਾ ਤੇ ਜੋ ਗਾੜੀ ਹੋਣਾ ਉਹੀ ਕਰਨਾ।
ਹਾਂਜੀ।
ਗਾੜੀ ਜਾ ਕੇ ਭਾਵੇਂ ਸੱਤਰ ਦੀ ਵੇਚਦੇ, ਪੈਂਹਠ ਦੀ ਵੇਚਦੇ, ਅਸੀਂ ਨਹੀਂ ਇਹਦੀ ਗੱਲ ਕਰਦੇ। ਹੁਣ ਨਾ ਇਹਦਾ ਮੁੱਲ ਪੈਂਹਠ ਹੈ ਨਾ ਸੱਠ ਆ, ਇਹ ਛਪੰਜਾ ਹਜ਼ਾਰ ਦੀ ਜਾਣੀ।
ਠੀਕ ਹੈ ਜੀ।
ਹਾਂਜੀ, ਸੂਸ ਆ ਕੇ ਜੇਰ ਜੂਰ ਬਿਲਕੁਲ ਸੁੱਟਦੀ। ਬਾਕੀ ਇੱਕ ਆਹ ਮੈਂ ਆ ਗਈ ਦੂਜੇ ਸੂਏ ਝੋਟੀ ਨੀਲੀ ਦੀ।
ਠੀਕ ਹੈ।
ਚੱਲ ਆਹ ਵੇਖੋ, ਬੜੀ ਲੋਲੀ ਪੋਲੀ ਜੀ ਮੈਂ ਆਖੋ ਕਿਦਾਂ ਕੱਲਾ ਕੱਲਾ ਥਣ ਅੱਗੇ ਅੱਗੇ।
ਹਾਂਜੀ। ਤੇ ਇਹ ਵੀਰ ਜੀ ਸੂਣ ਵਾਲੀ ਹੈ?
ਇਹ ਸੂਣ ਵਾਲੀ ਜੇ, ਬਸ ਦਿਨ ਦੋ ਚਾਰ ਖੜਦੀ ਜੇ। ਬਾਕੀ ਇਹਦੇ ਪਿੱਛੇ ਪਿੱਛੇ ਦੀ ਥਣਾਂ ਥਣਾਂ ਦੀ ਗਰੰਟੀ ਹੋਊਗੀ।
ਠੀਕ ਹੈ ਜੀ।
ਤੇ ਚਲੋ ਲੱਗਦੀ ਯਾਰ ਸਵਾ ਕੇ ਡੰਗਰ ਦੇਈਦਾ ਜ਼ਿਆਦਾਤਰ, ਚਾਰ ਹੀ ਹੋਣੇ ਵਿਰੋਧ ਨਹੀਂ ਖੜਦੇ ਆ।
ਹਾਂਜੀ।
ਬਾਕੀ ਬਹੁਤ ਚੰਗੀ ਝੋਟੀ ਆ ਨੀਲੀ ਦੀ, ਅੱਖਾਂ ਅੱਖਾਂ ਮੁੜੀਆਂ ਉਹ ਇਹ ਤਾਂ ਹੀ ਵੱਖਰੀਆਂ ਜੇ ਬੰਨਦੀਆਂ ਅੱਗੇ ਨਾ। ਡੰਗਰ ਮਾਲ ਥੋੜਾ ਸਾਰਾ ਤੇ ਉੱਪਰੇ ਘਰਾਂ ਚੋਂ ਆਇਆ ਹੋਣਾ।
ਹਾਂਜੀ।
ਹੁਣ ਉਹ ਵੱਛੀ ਇੱਕ ਪਾਈ ਘਰ ਰਾਤੀ ਵੀਡੀਓ ਅੱਜ ਚਲ ਆਪਣੀ ਘਰ ਦੀ ਵੈੜ, ਉਹ ਵਿੱਚ ਹੀ ਬੰਦੇ ਲੱਗਣ ਹੁੰਦੇ ਤੇ ਕੰਮ ਚਲੋ ਚੱਲਣ ਡਿਆ ਗੁਜ਼ਾਰੇ ਜੋਗਾ ਭਰਾ ਦੁਕਾਨ ਦੀ ਨਹੀਂ ਇੱਥੇ ਰੱਖਿਆ
ਹਾਂਜੀ। ਇਹ ਵੀਰ ਜੀ ਸੂਆ ਕਿੰਨਵਾਂ ਜੋ?
ਇਹ ਦੂਜਾ
ਠੀਕ ਹੈ। ਤੇ ਦੱਸੋ ਰੇਟ ਫਿਰ।
ਇਹਦਾ ਮੁੱਲ ਤੇ ਭਾਵੇਂ ਕਰਦੀ ਹੈ ਪਝੱਤਰ ਤੇ ਭਾਵੇਂ ਕਰੀਏ ਅੱਸੀ, ਪਰ ਦੇ ਸੱਤਰ ਹੀ ਹੁੰਦਾ ਦੇਣੀ ਹੈ।
ਹਾਂਜੀ। ਅੱਛਾ ਜੀ।
ਇਹ ਦੇਣੀ ਹੈ ਪੂਰੇ ਛਿਆਹਠ ਹਜ਼ਾਰ, ਦਊ ਨਹੀਂ ਕੋਈ ਨੀਲੀ ਦੀ ਝੋਟੀ ਦੂਜੇ ਸੂਏ।
ਠੀਕ ਹੈ ਜੀ। ਠੀਕ ਹੈ ਜੀ।
ਆਹ ਵੇਖੋ ਕਦਾਂ ਦੀ ਤੋਂ ਆਪ ਪਸਮਾ ਥਣ ਚੱਟਾ ਕੱਲਾ ਕੱਲਾ ਥਣ ਗਿਆ ਕਿਤੇ ਥਣ ਲਗਾ ਜੇ ਮੇਰਾ
ਠੀਕ ਹੈ ਜੀ।
ਦਸ ਕਿਲੋ ਦਊ। ਆਹ ਵੇਖੋ ਰਾਣੀ ਪਰੀ ਦੂਜੇ ਸੂਏ ਵੈੜ ਪੱਧਰੇ ਵੱਡੇ ਆਉਂਦੇ ਆ। ਦੂਜੇ ਸੂਏ ਵੈੜ ਜੇ ਕਿਦਾਂ ਦਾ ਵੇਖ, ਕੱਲਾ ਕੱਲਾ ਅਰਲੀਆਂ ਵਰਗੇ ਥਣ ਲੱਗੇ ਤੇ ਵੇਖੀ ਤੋਰਾ ਕਿਦਾਂ ਆ, ਭੱਜੀ ਫਿਰਦੀ, ਸਿਰਫ ਰਹਿ ਲੱਸੀ ਗਈ ਮਾਸਾ।
ਹਾਂਜੀ।
ਸੂਆ ਦੂਜਾ, ਇਹ ਤੇ ਉਮਰ ਅਮਰ ਤੇ ਕੁਝ ਨਹੀਂ ਆ, ਤੇ ਫੇਰ ਵੀ ਜਰਾ ਸਾਂਭੀ ਨਹੀਂ ਲਿਆ।
ਵੀਰ ਜੀ ਟਾਈਮ ਕਿੰਨਾ ਕੁ ਲੈ ਜੂ ਇਹ?
ਟਾਈਮ ਇਹਦੇ ਖੜਦੇ ਜੇ ਦਿਨ ਬਹੁਤੇ ਨਹੀਂ, ਹਫਤਾ ਖੜੂਗੀ ਜੇ ਕੋਈ ਸਾਂਭ ਲੂ ਚਾਰ ਦਾ।
ਅੱਛਾ ਜੀ।
ਦੁੱਧ ਅਸੀਂ ਬਹੁਤਾ ਨਹੀਂ ਵੀਹ ਕਿਲੋ ਆਂਦੇ, ਪਰ ਬਾਰਾਂ ਤੇਰਾਂ ਕਿਲੋ ਤੇ ਸੰਗਣ ਨਹੀਂ ਦਊਗੀ।
ਕੱਲਾ ਕੱਲਾ ਥਣ ਵੇਖ ਕਿਦਾਂ ਦਾ। ਸਿਰਫ ਥੋੜੀ ਜਿਹੀ ਰਹਿ ਭੁੱਖੀ ਹੈ, ਰਹਿ ਮਤਲਬ ਖੁੰਝੀ ਸੇਵਾ ਦੀ ਇਹ, ਕਿਉਂਕਿ ਉਹਦਾ ਵਹਿੜ ਆ।
ਹਾਂਜੀ।
ਜੇ ਇਹੋ ਜਿਹੀ ਗਾਂ ਪੁਰਾਣੀ ਹੋਵੇ ਨਾ, ਤੇ ਜੇ ਪੁਰਾਣੀ ਹੋਵੇ ਤੇ ਵੇਖਦੀ ਨਹੀਂ ਆ, ਤੇ ਨਵੀਂ ਆ ਵੈੜ ਆ, ਤੇ ਚਲੋ ਇਹ ਆ ਵੀ ਕੋਈ ਡਰ ਨਹੀਂ ਆ, ਸੂਏ ਚਾਰ ਪੀਣ ਵਾਲੀ ਆ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ। ਬਾਕੀ ਸੀਲ ਠੰਡੀ ਜੋ?
ਬੜੀ ਠੰਡੀ ਏ,
ਠੀਕ ਹੈ, ਠੀਕ।
ਠੰਡੀ ਬੜੀ ਆ। ਅਸੀਂ ਕਦੀ ਗਏ ਵੇਖ ਲਿਆ, ਹੱਥ ਘੱਟ ਹੀ ਲਾਇਆ। ਮੈਂ ਤੈਨੂੰ ਆਖੀਏ, ਸਾਡੀ ਆ ਘਰ ਦੀ ਵੈੜ ਸੂ ਸੂਈ ਆ ਨਾ, ਆਹ ਸੀਲਾ ਭਾਈ ਦਾ ਛੋੜੀ ਦੀ, ਪਰ ਅਸੀਂ ਕਦੀ ਹੱਥ ਨਹੀਂ ਲਾਇਆ ਪਈ ਗਾਂ ਥੱਲੇ, ਐਵੇਂ ਚੀਰ ਬਾਰ।
ਹਾਂਜੀ। ਠੀਕ ਹੈ।
ਠੰਡੀ ਬੜੀ ਰੱਖ ਗੱਲ।
ਤੇ ਦੱਸੋ ਮੁੱਲ ਫਿਰ।
ਇਹਦਾ ਮੁੱਲ ਕੋਈ ਪੈਂਤੀ ਨਹੀਂ, ਕੋਈ ਤੀਹ ਨਹੀਂ, ਅਠਾਈ ਹਜ਼ਾਰ ਦੇਣੀ ਹੈ, ਛੱਬੀ ਛੱਬੀ ਦੇ ਦਾਂਗੇ।
ਠੀਕ ਹੈ। ਤੇ ਦੱਸ। ਠੀਕ ਹੈ।
ਬਾਕੀ ਪਿੰਡ ਆਪਣਾ ਭੰਗਾਲੀ, ਤਹਿਸੀਲ ਮਜੀਠਾ।
ਤੇ ਦੱਸ ਦਿਓ ਐਡਰੈਸ ਆਪਣਾ।
ਬਾਕੀ ਐਡਰੈਸ ਆਪਣਾ ਪਿੰਡ ਭੰਗਾਲੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ, ਨਾਂ ਭਾਲਾ ਤੇ ਮੋਬਾਈਲ ਨੰਬਰ ਅਠਾਨਵੇਂ ਪੰਜ ਉਨਾਹਠ ਇੱਕੀ ਚਾਰ ਇਕਾਨਵੇਂ, ਦੂਜਾ ਤਿਹੱਤਰ ਚਾਰ ਤਿਹੱਤਰ ਛਿਹੱਤਰ ਜ਼ੀਰੋ ਇਕਾਨਵੇਂ।
ਠੀਕ ਹੈ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।